ਸਰ, ਕਿਆ ਆਪਣੇ ਕੀ ਮਸਲਾ ਹੋਇਆ ਜਿਹੜੇ ਕੁਛ ਚਿੱਟਾ ਮਿਲਿਆ ਕਰ ਕੇਸ ਦੇ ਵਿੱਚ?
ਕੱਲ ਇੱਕ ਇਸ ਤਰ੍ਹਾਂ ਸੀਗਾ ਜੀ, ਇੱਕ ਬਲਵੀਰ ਸਿੰਘ ਨਾਮ ਦਾ ਕੈਦੀ ਆ, 302 ਦਾ ਇੱਕ ਮੁਕੱਦਮਾ ਦਰਜ ਸੀਗਾ। ਉਹ ਛੁੱਟੀ ਗਿਆ ਹੋਇਆ ਸੀਗਾ। ਛੁੱਟੀ ਤੋਂ ਕੱਲ ਵਾਪਸ ਆਇਆ ਤੇ ਜਦੋਂ ਵਾਪਸੀ ਸਮੇਂ ਉਹਦੇ ਕੱਪੜੇ ਵਗੈਰਾ ਜਾਂ ਜੇਲ੍ਹ ਡਿਪਾਰਟਮੈਂਟ ਵੱਲੋਂ ਚੈੱਕ ਕੀਤੇ ਗਏ, ਜਿਹੜਾ ਸਮਾਨ ਲੈ ਕੇ ਆਇਆ ਸੀਗਾ, ਤਾਂ ਉਹਦੇ ਜਿਹੜਾ ਉਹਦਾ ਸਮਾਨ ਸੀਗਾ, ਕੱਪੜਿਆਂ ਦੇ ਵਿੱਚੋਂ ਤਕਰੀਬਨ ਜੀ 15 ਗ੍ਰਾਮ ਚਿੱਟਾ ਹੈਗਾ, ਕੋਈ 10 ਗ੍ਰਾਮ ਕੋਈ ਨਸ਼ੀਲਾ ਪਾਊਡਰ ਹੈਗਾ ਤੇ 10 ਆਪਣੇ 35 40 ਕੋਈ ਨਸ਼ੇ ਦੀਆਂ ਗੋਲੀਆਂ ਜਾਪਦੀਆਂ ਹਨ ਤੇ ਇਸ ਤੋਂ ਇਲਾਵਾ 15 ਗ੍ਰਾਮ ਜਰਦਾ ਹੈ ਜੋ ਉਹਦੇ ਕੱਪੜਿਆਂ 'ਚੋਂ ਮਿਲਿਆ ਹੈਗਾ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਸ ਸੰਬੰਧੀ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਜੀ। ਮੁਕੱਦਮਾ ਦਰਜ ਕਰਕੇ ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਜੀ ਦੋਸ਼ੀ ਦਾ ਤੇ ਇਹ ਕਲੀਅਰ ਕਰਾਂਗੇ ਜੀ ਉਹ ਕਿੱਥੋਂ ਲੈ ਕੇ ਆਇਆ ਸੀਗਾ ਜਾਂ ਜੇ ਉਹ ਅੱਗੇ ਵੇਚਦਾ ਸੀ ਜਾਂ ਜੇਲ੍ਹ ਦੇ ਅੰਦਰ ਵੇਚਦਾ ਸੀ ਜਾਂ ਕਿਹਨੂੰ ਵੇਚਦਾ ਸੀ ਜਾਂ ਉਹਦਾ ਕੀ ਸੋਰਸ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਦੋਨੋਂ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਜੀ ਤੇ ਫਿਰ ਉਹ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਕਿਆ ਆਪਣੇ ਕੀ ਮਸਲਾ ਹੋਇਆ ਜਿਹੜੇ ਕੁਛ ਚਿੱਟਾ ਮਿਲਿਆ ਕਰ ਕੇਸ ਦੇ ਵਿੱਚ?
ਕੱਲ ਇੱਕ ਇਸ ਤਰ੍ਹਾਂ ਸੀਗਾ ਜੀ, ਇੱਕ ਬਲਵੀਰ ਸਿੰਘ ਨਾਮ ਦਾ ਕੈਦੀ ਆ, 302 ਦਾ ਇੱਕ ਮੁਕੱਦਮਾ ਦਰਜ ਸੀਗਾ। ਉਹ ਛੁੱਟੀ ਗਿਆ ਹੋਇਆ ਸੀਗਾ। ਛੁੱਟੀ ਤੋਂ ਕੱਲ ਵਾਪਸ ਆਇਆ ਤੇ ਜਦੋਂ ਵਾਪਸੀ ਸਮੇਂ ਉਹਦੇ ਕੱਪੜੇ ਵਗੈਰਾ ਜਾਂ ਜੇਲ੍ਹ ਡਿਪਾਰਟਮੈਂਟ ਵੱਲੋਂ ਚੈੱਕ ਕੀਤੇ ਗਏ, ਜਿਹੜਾ ਸਮਾਨ ਲੈ ਕੇ ਆਇਆ ਸੀਗਾ, ਤਾਂ ਉਹਦੇ ਜਿਹੜਾ ਉਹਦਾ ਸਮਾਨ ਸੀਗਾ, ਕੱਪੜਿਆਂ ਦੇ ਵਿੱਚੋਂ ਤਕਰੀਬਨ ਜੀ 15 ਗ੍ਰਾਮ ਚਿੱਟਾ ਹੈਗਾ, ਕੋਈ 10 ਗ੍ਰਾਮ ਕੋਈ ਨਸ਼ੀਲਾ ਪਾਊਡਰ ਹੈਗਾ ਤੇ 10 ਆਪਣੇ 35 40 ਕੋਈ ਨਸ਼ੇ ਦੀਆਂ ਗੋਲੀਆਂ ਜਾਪਦੀਆਂ ਹਨ ਤੇ ਇਸ ਤੋਂ ਇਲਾਵਾ 15 ਗ੍ਰਾਮ ਜਰਦਾ ਹੈ ਜੋ ਉਹਦੇ ਕੱਪੜਿਆਂ 'ਚੋਂ ਮਿਲਿਆ ਹੈਗਾ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਸ ਸੰਬੰਧੀ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਜੀ। ਮੁਕੱਦਮਾ ਦਰਜ ਕਰਕੇ ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਜੀ ਦੋਸ਼ੀ ਦਾ ਤੇ ਇਹ ਕਲੀਅਰ ਕਰਾਂਗੇ ਜੀ ਉਹ ਕਿੱਥੋਂ ਲੈ ਕੇ ਆਇਆ ਸੀਗਾ ਜਾਂ ਜੇ ਉਹ ਅੱਗੇ ਵੇਚਦਾ ਸੀ ਜਾਂ ਜੇਲ੍ਹ ਦੇ ਅੰਦਰ ਵੇਚਦਾ ਸੀ ਜਾਂ ਕਿਹਨੂੰ ਵੇਚਦਾ ਸੀ ਜਾਂ ਉਹਦਾ ਕੀ ਸੋਰਸ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਦੋਨੋਂ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਜੀ ਤੇ ਫਿਰ ਉਹ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਕਿਆ ਆਪਣੇ ਕੀ ਮਸਲਾ ਹੋਇਆ ਜਿਹੜੇ ਕੁਛ ਚਿੱਟਾ ਮਿਲਿਆ ਕਰ ਕੇਸ ਦੇ ਵਿੱਚ?
ਕੱਲ ਇੱਕ ਇਸ ਤਰ੍ਹਾਂ ਸੀਗਾ ਜੀ, ਇੱਕ ਬਲਵੀਰ ਸਿੰਘ ਨਾਮ ਦਾ ਕੈਦੀ ਆ, 302 ਦਾ ਇੱਕ ਮੁਕੱਦਮਾ ਦਰਜ ਸੀਗਾ। ਉਹ ਛੁੱਟੀ ਗਿਆ ਹੋਇਆ ਸੀਗਾ। ਛੁੱਟੀ ਤੋਂ ਕੱਲ ਵਾਪਸ ਆਇਆ ਤੇ ਜਦੋਂ ਵਾਪਸੀ ਸਮੇਂ ਉਹਦੇ ਕੱਪੜੇ ਵਗੈਰਾ ਜਾਂ ਜੇਲ੍ਹ ਡਿਪਾਰਟਮੈਂਟ ਵੱਲੋਂ ਚੈੱਕ ਕੀਤੇ ਗਏ, ਜਿਹੜਾ ਸਮਾਨ ਲੈ ਕੇ ਆਇਆ ਸੀਗਾ, ਤਾਂ ਉਹਦੇ ਜਿਹੜਾ ਉਹਦਾ ਸਮਾਨ ਸੀਗਾ, ਕੱਪੜਿਆਂ ਦੇ ਵਿੱਚੋਂ ਤਕਰੀਬਨ ਜੀ 15 ਗ੍ਰਾਮ ਚਿੱਟਾ ਹੈਗਾ, ਕੋਈ 10 ਗ੍ਰਾਮ ਕੋਈ ਨਸ਼ੀਲਾ ਪਾਊਡਰ ਹੈਗਾ ਤੇ 10 ਆਪਣੇ 35 40 ਕੋਈ ਨਸ਼ੇ ਦੀਆਂ ਗੋਲੀਆਂ ਜਾਪਦੀਆਂ ਹਨ ਤੇ ਇਸ ਤੋਂ ਇਲਾਵਾ 15 ਗ੍ਰਾਮ ਜਰਦਾ ਹੈ ਜੋ ਉਹਦੇ ਕੱਪੜਿਆਂ 'ਚੋਂ ਮਿਲਿਆ ਹੈਗਾ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ?
ਇਸ ਸੰਬੰਧੀ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਜੀ। ਮੁਕੱਦਮਾ ਦਰਜ ਕਰਕੇ ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਜੀ ਦੋਸ਼ੀ ਦਾ ਤੇ ਇਹ ਕਲੀਅਰ ਕਰਾਂਗੇ ਜੀ ਉਹ ਕਿੱਥੋਂ ਲੈ ਕੇ ਆਇਆ ਸੀਗਾ ਜਾਂ ਜੇ ਉਹ ਅੱਗੇ ਵੇਚਦਾ ਸੀ ਜਾਂ ਜੇਲ੍ਹ ਦੇ ਅੰਦਰ ਵੇਚਦਾ ਸੀ ਜਾਂ ਕਿਹਨੂੰ ਵੇਚਦਾ ਸੀ ਜਾਂ ਉਹਦਾ ਕੀ ਸੋਰਸ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਦੋਨੋਂ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਜੀ ਤੇ ਫਿਰ ਉਹ ਅਕੋਰਡਿੰਗਲੀ ਕਾਰਵਾਈ ਕਰਾਂਗੇ।
ਸਰ, ਕਿਆ ਆਪਣੇ ਕੀ ਮਸਲਾ ਹੋਇਆ ਜਿਹੜੇ ਕੁਛ ਚਿੱਟਾ ਮਿਲਿਆ ਕਰ ਕੇਸ ਦੇ ਵਿੱਚ?
ਕੱਲ ਇੱਕ ਇਸ ਤਰ੍ਹਾਂ ਸੀਗਾ ਜੀ, ਇੱਕ ਬਲਵੀਰ ਸਿੰਘ ਨਾਮ ਦਾ ਕੈਦੀ ਆ, 302 ਦਾ ਇੱਕ ਮੁਕੱਦਮਾ ਦਰਜ ਸੀਗਾ। ਉਹ ਛੁੱਟੀ ਗਿਆ ਹੋਇਆ ਸੀਗਾ। ਛੁੱਟੀ ਤੋਂ ਕੱਲ ਵਾਪਸ ਆਇਆ ਤੇ ਜਦੋਂ ਵਾਪਸੀ ਸਮੇਂ ਉਹਦੇ ਕੱਪੜੇ ਵਗੈਰਾ ਜਾਂ ਜੇਲ੍ਹ ਡਿਪਾਰਟਮੈਂਟ ਵੱਲੋਂ ਚੈੱਕ ਕੀਤੇ ਗਏ, ਜਿਹੜਾ ਸਮਾਨ ਲੈ ਕੇ ਆਇਆ ਸੀਗਾ, ਤਾਂ ਉਹਦੇ ਜਿਹੜਾ ਉਹਦਾ ਸਮਾਨ ਸੀਗਾ, ਕੱਪੜਿਆਂ ਦੇ ਵਿੱਚੋਂ ਤਕਰੀਬਨ ਜੀ 15 ਗ੍ਰਾਮ ਚਿੱਟਾ ਹੈਗਾ, ਕੋਈ 10 ਗ੍ਰਾਮ ਕੋਈ ਨਸ਼ੀਲਾ ਪਾਊਡਰ ਹੈਗਾ ਤੇ 10 ਆਪਣੇ 35 40 ਕੋਈ ਨਸ਼ੇ ਦੀਆਂ ਗੋਲੀਆਂ ਜਾਪਦੀਆਂ ਹਨ ਤੇ ਇਸ ਤੋਂ ਇਲਾਵਾ 15 ਗ੍ਰਾਮ ਜਰਦਾ ਹੈ ਜੋ ਉਹਦੇ ਕੱਪੜਿਆਂ 'ਚੋਂ ਮਿਲਿਆ ਹੈਗਾ।
ਕਿੱਦਾਂ ਦੀ ਕਾਰਵਾਈ ਕੀਤੀ ਜਾ ਰਹੀ।
ਇਸ ਸੰਬੰਧੀ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ ਜੀ। ਮੁਕੱਦਮਾ ਦਰਜ ਕਰਕੇ ਹੁਣ ਉਹਦਾ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਜੀ ਦੋਸ਼ੀ ਦਾ, ਤੇ ਇਹ ਕਲੀਅਰ ਕਰਾਂਗੇ ਜੀ ਉਹ ਕਿੱਥੋਂ ਲੈ ਕੇ ਆਇਆ ਸੀਗਾ, ਜਾਂ ਜੇ ਉਹ ਅੱਗੇ ਵੇਚਦਾ ਸੀ ਜਾਂ ਜੇਲ੍ਹ ਦੇ ਅੰਦਰ ਵੇਚਦਾ ਸੀ, ਜਾਂ ਕਿਹਨੂੰ ਵੇਚਦਾ ਸੀ, ਜਾਂ ਉਹਦਾ ਕੀ ਸੋਰਸ ਹੈ, ਇਹਦੇ ਫਾਰਵਰਡ ਬੈਕਵਰਡ ਲਿੰਕ ਦੋਨੋਂ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਜੀ ਤੇ ਫਿਰ ਉਹ ਅਕੋਰਡਿੰਗਲੀ ਕਾਰਵਾਈ ਕਰਾਂਗੇ।